ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਆਂ, YouTube ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਪੰਜ ਤੋਂ ਸੱਤ ਫੁੱਟਵਾਂ, ਭੇਜ ਦਿਆ ਕਰ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਛੇ ਸਤਾਨਵੇਂ ਨੰਬਰ ਤੇ। ਨਾਲੇ ਵੀਰੇ ਵੀਡੀਓ ਨੂੰ ਲਾਇਕ ਤੇ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਤੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਸੋਲਾਂ ਸੱਤ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਿਹਨਤੀਆਂ ਵਾਲਾ ਤੇ ਬਿਆਸ ਰਈਏ ਦੇ ਨੇੜੇ ਰਹਿ ਜਾਂਦਾ ਇਹ ਪਿੰਡ। ਤੇ ਬਹੁਤ ਵਧੀਆ ਟਰਾਲਾ, ਲੇਜ਼ਰ ਕੱਟਣਾ ਇਹਦਾ ਬੈੱਡ ਬਣਿਆ, ਦਸ ਨੜੀ ਇਹਦੀ ਹੱਬ ਆ ਤੇ ਥੱਲੇ ਗਾਡਰਾਂ ਦੇ ਦੂਰੀ ਵੇਰ ਸਪੋਰਟਾਂ ਲਾਈਆਂ, ਦਸ ਇੰਚੀ ਗਾਡਰ ਆ, ਦੂਰੀ ਵੇਰ ਸਪੋਰਟਾਂ ਫੇਰ ਲਾਈਆਂ। ਰੇਲ ਦਾ ਹਿੱਸਾ, ਸਵਾ ਦੋ ਫੁੱਟ ਵਾੜ ਆ ਤੇ ਸਾਢੇ ਤਿੰਨ ਸਵਾ ਤਿੰਨ ਫੁੱਟ ਬੈੱਡ ਹੈ ਇਹਦਾ। ਤੇ ਕੋਕਾ ਪੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਹਾਂ। ਰੇਟ ਹੈਗਾ ਤਿੰਨ ਲੱਖ ਵੀਹ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸੋਲਾਂ ਸੱਤ ਦਾ ਟਰਾਲਾ, ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ ਨਵੇਂ ਆ ਟਾਇਰ ਆ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਲਾਈਟਾਂ ਸ਼ਾਈਟਾਂ ਲੱਗੀਆਂ, ਵੀਲ ਕਵਰ ਚੜ੍ਹਿਆ ਵੇਲ 'ਚ, ਸਾਰਾ ਕੁਛ ਸਾਰਾ ਕੁਛ ਲੱਗਿਆ ਵਾ। ਤੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਕੋਕਾ ਪੀ ਟਰਾਲਾ ਬਿਲਕੁਲ ਨਵਾਂ ਲਿਆਇਆ, ਲਾਈਟਾਂ ਸ਼ਾਈਟਾਂ ਪੂਰੀਆਂ ਲੱਗੀਆਂ ਤੇ ਲੇਜ਼ਰ ਕੱਟਣੇ ਦਾ ਬੈੱਡ ਬਣਿਆ ਤੇ ਚਾਰ ਇੰਚੀ ਥੱਲੇ ਵਾਲੇ ਬੱਤੇ, ਮੱਛੀ ਹੁੱਕ 'ਚ ਟਰਾਲਾ। ਬਹੁਤ ਸੋਹਣਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੈਪ ਲੱਗਿਆ ਉੱਤੇ ਗਰਾਰਨ ਵਾਲੇ ਥਾਂ ਸਾਰੇ ਥਾਈਂ ਤੇ ਪੂਰਾ ਵਧੀਆ ਕੰਪਨੀ ਦਾ ਲੱਗਿਆ ਤੇ ਟਾਟਾ ਦਾ ਲੋਹਾ ਲੱਗਿਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ, ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰਾਲਾ ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ। ਦੋ ਹਜ਼ਾਰ ਦੋ ਮਾਡਲ ਆ, ਤਰਵੰਜਾ ਦਾ ਜੌਂਡੀਅਰ ਆ, ਕਾਲੇ ਢਿੱਡ ਵਾਲਾ ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ। ਸੱਤਰ ਪਝੱਤਰ ਪੈਸੇ ਟਾਇਰ ਆ, ਟਰਬੋ ਸ਼ਰਬੋ ਲੱਗੀ, ਟਰੈਕਟਰ ਪੂਰਾ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਕੋਕਾ ਪੀਸ ਆ ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਤੋਂ ਮਰਗਾੜ ਸ਼ਿਕਾਰ ਨਹੀਂ, ਗਲੇ ਨਾਲ ਦੇ ਮਰਗਾੜ ਆ, ਸਭ ਕੁਛ ਨਾਲ ਦਾ ਤੇ ਨਾਲ ਦਾ ਪੇਂਟ ਸ਼ੇਂਟ ਆ ਟਰੈਕਟਰ ਦਾ। ਦੋ ਹਜ਼ਾਰ ਦੋ ਮਾਡਲ ਆ, ਇੰਜਣ ਗੇਅਰ ਦਾ ਓਕੇ, ਕੰਮ ਸਾਰਾ ਹੋਇਆ ਵਾ। ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਮੰਗਦੇ, ਸੱਤਰ ਪਝੱਤਰ ਪੈਸੇ ਟਾਇਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਜੌਂਡੀਅਰ ਬਹੁਤ ਆ ਜਾਂ ਤਰਵੰਜਾ ਦਾ ਟਰੈਕਟਰ ਆ ਇਹ ਤੇ ਕੋਕਾ ਪੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕਾਲੇ ਢਿੱਡ ਵਾਲੇ ਜੌਂਡੀਅਰ ਟਰੈਕਟਰ ਮਿਲਦੇ ਵੀ ਨਹੀਂ ਤੇ ਸਾਰੀ ਵੀਡੀਓ ਵੇਖ ਉਹ ਵੀਰ ਬਣ ਕੇ ਸਕਿੱਪ ਨਾ ਕਰਿਓ ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਵੀਹ ਮਾਡਲ ਮਸ਼ੀਨ ਆ, ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ ਤੂੜੀ ਵਾਲੀ, ਵੀਹ ਮਾਡਲ ਆ, ਟਾਇਰ ਜਮਾਂ ਨਵੇਂ ਪਏ ਆ, ਲੋਕਲ ਚੱਲੀ, ਬਾਹਰ ਗਈ ਵੀ ਨਹੀਂ ਇਹ ਤੇ ਬਹੁਤ ਘੱਟ ਚੱਲੀ ਵੀ ਆ ਮਸ਼ੀਨ। ਕਿਸੇ ਵੀਰ ਭਾਈ ਨੇ ਲੈਣੀ ਵੀ ਨਾ ਸੰਪਰਕ ਕਰ ਸਕਦੇ। ਤੂੜੀ ਵਾਲੀ ਮਸ਼ੀਨ ਕੀ ਕਹਿੰਦੇ, ਰੀਪਰ ਵੀ ਕਹਿੰਦੇ ਆ ਤੇ ਦੋ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੂੜੀ ਵਾਲੀ ਮਸ਼ੀਨ ਬਹੁਤ ਵਧੀਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਮਸ਼ੀਨ ਆ, ਉੱਤੇ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਲਓ।
ਤੇ ਵਧੀਆ ਮਸ਼ੀਨ ਆ, ਪੂਰੀ ਵਧੀਆ ਮਸ਼ੀਨ ਆ। ਤੇ ਏਰੀਆ ਏਰੀਆ ਇਹਨਾਂ ਦਾ ਹੈਗਾ ਮਖੂ ਤੇ ਵੀਰਾਂ ਦਾ। ਤੇ ਬਹੁਤ ਵਧੀਆ ਮਸ਼ੀਨ, ਕੋਕਾ ਪੀਸ ਮਸ਼ੀਨ ਆ, ਦੋ ਹਜ਼ਾਰ ਵੀਹ ਮਾਡਲ ਆ ਤੇ ਦੋ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਸ਼ੀਨ ਨਵੇਂ ਵਰਗੀ ਪਈ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਰੂਤੀ ਗੱਡੀ ਆ, ਅੱਠ ਸੌ ਸੀਸੀ ਇੰਜਣ ਇਹਦਾ ਤੇ ਦੋ ਹਜ਼ਾਰ ਅੱਠ ਮਾਡਲ ਆ, ਹਰਿਆਣਾ ਨੰਬਰ ਆ। ਬਹੁਤ ਵਧੀਆ ਗੱਡੀ ਹੈ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਹਰਿਆਣਾ ਨੰਬਰ ਆ, ਬਹੁਤ ਵਧੀਆ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਰੰਗ ਵਧੀਆ ਪਿਆ, ਐਕਸੀਡੈਂਟ ਤੋਂ ਰਹਿਤ ਆ ਗੱਡੀ ਮਰੂਤੀ ਤੇ ਕੋਕਾ ਪੀਸ ਗੱਡੀ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਵਧੀਆ ਗੱਡੀ ਪਈ ਆ, ਨਾਲ ਦਾ ਰੰਗ ਰੰਗ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ। ਦੋ ਹਜ਼ਾਰ ਅੱਠ ਮਾਡਲ ਆ, ਰੇਟ ਹੈਗਾ ਪੰਜਾਹ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸੀਟਾਂ ਸੀਟਾਂ ਵਧੀਆ ਪਈਆਂ ਤੇ ਆਲੇ ਤੁਹਾਨੂੰ ਵੀਰ ਬਾਰੀ ਖੋਲ੍ਹ ਕੇ ਵਿਖਾਊਗਾ। ਤੇ ਪੰਜਾਹ ਹਜ਼ਾਰ ਰੁਪਈਆ ਰੇਟ ਮੰਗਦੇ ਆ, ਹਰਿਆਣਾ ਨੰਬਰ ਆ, ਕੋਕਾ ਪੀਸ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਦਿੰਦੇ ਆ। ਇੰਜਣ ਦੀ ਫੁੱਲ ਗਰੰਟੀ ਹੈ, ਬਹੁਤ ਘੱਟ ਚੱਲੀ ਵੀ ਆ। ਸੀਟਾਂ ਸੀਟਾਂ ਵਧੀਆ ਪਈਆਂ ਤੇ ਕਵਰ ਕਵਰ ਨਵੇਂ ਜੜੇ ਵੇ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਕਰ ਸਕਦੇ ਆ। ਤੇ ਦੋ ਦੋ ਹਜ਼ਾਰ ਦਸ ਮਾਡਲ ਪਲੈਟੀਨਾ ਮੋਟਰਸਾਈਕਲ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਗਾਗਾ ਲਹਿਰਾ, ਕਿੱਥੇ ਬੀਬੀ ਭੱਠਲ ਦਾ ਪਿੰਡ ਦੇ ਕੋਲੇ ਗਾਗਾ ਲਹਿਰਾ ਤੇ ਬੀਬੀ ਭੱਠਲ ਦੇ ਪਿੰਡ ਦੇ ਕੋਲੇ ਆ ਇਹਦਾ ਏਰੀਆ। ਬਹੁਤ ਵਧੀਆ ਮੋਟਰਸਾਈਕਲ ਆ, ਪਲੈਟੀਨਾ ਦੋ ਹਜ਼ਾਰ ਦਸ ਮਾਡਲ ਆ, ਉਨੱਤੀ ਹਜ਼ਾਰ ਕਿਲੋਮੀਟਰ ਸਾਰਾ ਚੱਲਿਆ ਵਾ ਮੋਟਰਸਾਈਕਲ, ਬਹੁਤ ਘੱਟ ਚੱਲਿਆ ਵਾ ਤੇ ਸਭ ਟਾਇਰ ਸ਼ਾਇਰ ਸਭ ਕੁਝ ਨਵਾਂ ਪਿਆ ਵਾ ਮੋਟਰਸਾਈਕਲ ਦਾ। ਕੋਕਾ ਪੀਸ ਮੋਟਰਸਾਈਕਲ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੱਸਿਆ ਨਹੀਂ, ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ ਆ। ਸਾਰਾ ਕੁਝ ਨੀਰ ਆ, ਕਾਗਜ਼ ਪੱਤਰ ਫੁੱਲ ਆ ਮੋਟਰਸਾਈਕਲ ਤੇ, ਕਾਪੀ ਛਾਪੀ ਸਭ ਕੁਝ ਹੈਗਾ। ਤੇ ਗਾਗਾ ਲਹਿਰਾ ਏਰੀਆ ਵੀਰ ਦਾ, ਉਨੱਤੀ ਸੌ ਕਿਲੋਮੀਟਰ, ਉਨੱਤੀ ਹਜ਼ਾਰ ਕਿਲੋਮੀਟਰ ਚੱਲਿਆ ਵਾ ਇਹ ਮੋਟਰਸਾਈਕਲ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਕੋਕਾ ਪੀਸ ਮੋਟਰਸਾਈਕਲ ਆ ਤੇ ਪੇਂਟ ਸ਼ੇਂਟ ਕਿਤੋਂ ਲਿਆ ਨਹੀਂ, ਮਰਗਾੜ ਸ਼ਕਾਰ ਸਭ ਕੁਝ ਨਾਲ ਦਾ, ਚੱਕੇ ਚੱਕੇ ਸਭ ਕੁਝ ਨਾਲ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।